ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਕੀ ਜੈ, ਬਾਬਾ ਸ਼ੇਸ਼ਨਾਗ ਮਹਾਰਾਜ ਕੀ ਜੈ। ਪਰਮ ਪਿਤਾ ਪਰਮੇਸ਼ਵਰ ਬਾਬਾ ਸ਼ੇਸ਼ਨਾਗ ਜੀ ਦੇ ਚਰਨਾਂ ਦੇ ਵਿੱਚ ਜਿਹੜੀ ਇਹ ਸ਼੍ਰੀ ਭਾਗਵਤ ਕਥਾ ਹੋ ਰਹੀ ਹੈ, ਅੱਜ ਉਹਦਾ ਚੌਥਾ ਦਿਨ ਸੀਗਾ ਤੇ ਚੌਥੇ ਦਿਨ 'ਚ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ ਅਵਤਾਰ ਜਿਹੜਾ ਹੈ, ਉਹਦੀ ਕਥਾ ਸੁਣਾਈ ਗਈ ਹੈ। ਔਰ ਜਿਹੜਾ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਹੋਏ ਨੇ, ਇਹਨਾਂ ਨੇ ਦੁਆਪਰ ਯੁੱਗ ਦੇ ਵਿੱਚ ਜਾ ਕੇ ਦੁਆਪਰ ਯੁੱਗ ਦੇ ਵਿੱਚ ਜਾ ਕੇ ਇਹਨਾਂ ਨੇ ਅਵਤਾਰ ਲਿਆ। ਰਾਮਾ ਅਵਤਾਰ ਦੇ ਵਿੱਚ ਭਗਵਾਨ ਨਾਰਾਇਣ ਜੀ ਨੇ ਜਿੰਨੇ ਵੀ ਰਾਖਸ਼ਾਂ ਦਾ ਵੱਧ ਕੀਤਾ ਸੀ, ਉਹ ਉਹਨਾਂ ਦੇ ਮਗਰ ਜਾ ਕੇ, ਲੇਕਿਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਿਹੜੀ ਲੀਲਾ ਸੀ, ਚਾਹੇ ਜਨਮ ਤੋਂ ਲੈ ਕੇ ਲਾਸਟ ਤੱਕ ਜਿੰਨੂੰ ਵੀ ਪਾਪੀ ਨੂੰ ਇਹਨਾਂ ਨੇ ਉਹਦਾ ਸੰਹਾਰ ਕੀਤਾ, ਉਹਨੂੰ ਖਿੱਚ ਕੇ ਆਪਣੇ ਵੱਲ ਲਿਆਂਦਾ, ਚਾਹੇ ਉਹ ਪੂਤਨਾ ਸੀ। ਜਿੰਨੇ ਵੀ ਤੁਸੀਂ ਇਹਨਾਂ ਦੀ ਦੇਖੋ, ਕਿਉਂਕਿ ਇਹ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਜਿਹੜੇ ਨੇ, ਇਹਨਾਂ ਦਾ ਨਾਂ ਦਾ ਪ੍ਰਭਾਵ ਐਸਾ ਹੈ ਕਿ ਜਦੋਂ ਅਸੀਂ ਇਹਨੂੰ ਜਪਣਾ ਸ਼ੁਰੂ ਕਰਨੇ ਆ, ਤੁਹਾਡੇ ਅੰਦਰ ਇੱਕ ਖਿੱਚ ਸ਼ੁਰੂ ਹੋ ਜਾਏਗੀ। ਔਰ ਇਹਨਾਂ ਦੀ ਲੀਲਾਵਾਂ ਦੇ ਨਾਲ ਬੜੇ ਗ੍ਰੰਥ ਜਿਹੜੇ ਨੇ ਉਹ ਲਿਖੇ ਪਏ ਨੇ। ਔਰ ਮੰਨਣਾ ਹੈ ਲੋਕਾਂ ਦਾ ਕਿ ਨਿਧੀਵਨ ਦੇ ਵਿੱਚ ਅੱਜ ਵੀ ਭਗਵਾਨ ਜਿਹੜੇ ਨੇ ਆ ਕੇ ਆਪਣੀਆਂ ਰਾਸ ਲੀਲਾਵਾਂ ਕਰਦੇ ਨੇ। ਸਾਨੂੰ ਉਹਨਾਂ ਦਾ ਦਿੱਤਾ ਹੋਇਆ ਗੀਤਾ ਪਾਠ ਜਿਹੜਾ ਆ, ਉਹ ਆਪਣੇ ਜੀਵਨ 'ਚ ਉਤਾਰਨਾ ਚਾਹੀਦਾ ਔਰ ਆਪਣਾ ਜੀਵਨ ਜਿਹੜਾ ਸਾਨੂੰ ਸਫਲ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਜਨਮ ਹੈ, ਇਹ ਇਸ ਕਰਕੇ ਨਹੀਂ ਅਸੀਂ ਲੇਦਾ ਕਿ ਇਕੱਲਾ ਅਸੀਂ ਖਾਣ ਪੀਣ ਹੀ ਕਰਨਾ, ਕਿਉਂਕਿ ਇਹਦਾ ਜਿਹੜਾ ਮੂਲ ਹੈ ਜਨਮ ਲੈਣ ਦਾ, ਉਹ ਇਹ ਹੈ ਕਿ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਗਤੀ ਪ੍ਰਾਪਤ ਕਰਨ, ਗਤੀ ਪ੍ਰਾਪਤ ਕਰਨ। ਇਸ ਕਰਕੇ ਮੈਂ ਸਾਰਿਆਂ ਜਿੰਨੇ ਵੀ ਭੈਣ ਭਰਾ ਨੇ, ਉਹਨਾਂ ਨੂੰ ਕਹਿੰਦਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜ ਦੀਆਂ ਲੀਲਾਵਾਂ ਨੂੰ ਖੂਬ ਦੇਖੋ ਔਰ ਆਪਣੇ ਜੀਵਨ 'ਚ ਉਤਾਰੋ, ਤਾਂ ਕਿ ਸਾਡੇ ਜੀਵਨ ਦਾ ਕਲਿਆਣ ਹੋ ਸਕੇ। ਜੈ ਬਾਬਾ ਸ਼ੇਸ਼ਨਾਗ ਮਹਾਰਾਜ।